ਵਾਲੂਕੀ ਐਸਐਸਪੀ ਲੁਧਿਆਣਾ ਦੇ ਆਤੀ ਸ਼੍ਰੀ ਡਾਕਟਰ ਅਨਕੁਮ ਗੁੱਤਾ ਜੀ ਉਹਨਾਂ ਦੀਆਂ ਹਦਾਇਤਾਂ ਦੇ ਮੁਤਾਬਕ ਚ ਪੰਜਾਬ ਸਰਕਾਰ ਵੱਲੋਂ ਇੱਕ ਵੱਡੇ ਲੈਵਲ ਦੀ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ ਗਈ ਹੈ ਇਸ ਮੁਹਿੰਮ ਦੇ ਤਹਿਤ ਸਬਡਿਵੀਜ਼ਨ ਦਾਖਾ ਦੇ ਥਾਣਾ ਜੋਧਾ ਵਿਖੇ ਐਸਐਚਓ ਸਾਹਿਬ ਤੇ ਉਹਨਾਂ ਦੀ ਟੀਮ ਵੱਲੋਂ ਬੜੀ ਮਿਹਨਤ ਦੇ ਨਾਲ ਨਸ਼ਿਆਂ ਦੇ ਖਿਲਾਫ ਦੀ ਸਾਡੀ ਕਾਰਗਿਰਤ ਤਹਿਤ ਜਤਿੰਦਰਦੀਪ ਸਿੰਘ ਪੁੱਤਰ ਹਰਜਿੰਦਰ ਸਿੰਘ ਜੋ ਕਿ ਸ਼ਿਮਲਾਪੁਰ ਲੁਧਾਨੀ ਦਾ ਰਹਿਣ ਵਾਲਾ ਮੰਦੀਪ ਸਿੰਘ ਪੁੱਤਰ ਅਸ਼ੋਕ ਸਿੰਘ ਜੋ ਕਿ ਦਾ ਕੇਪਨ ਦਰਿਆਨ ਕੋਲ ਇਹਨਾਂ ਦੋਨਾਂ ਦੇ ਖਿਲਾਫ ਬਚਤ ਦਰਜ ਕਰਕੇ ਮੈਂ ਆਪਣੋ 50 ਗ੍ਰਾਮ ਵੰਡਰੀ ਕੀਤੀ ਸੀ 50 ਗ੍ਰਾਮ ਹੈਰਨ ਦੀ ਰਿਕਵਰੀ ਦੇ ਗੁਣ ਨਾਲ ਹੋਈ ਸੀ ਇਸ ਤੋਂ ਲਾਭ ਇਹਨਾਂ ਨੂੰ ਜੋ ਮੁੱਠ ਸੰਗਲ ਬਰਾਮਦ ਕੀਤਾ ਸੀ ਇਹਨਾਂ ਦੀ ਅਗਲੇ ਦੀ ਪੁਛਕਿਸਤੇ ਜੋ ਇਹਨੇ ਦੱਸਿਆ ਕਿ ਇਹ ਨਸ਼ਾ ਪਿੱਛੋਂ ਸ਼ੁਭਮ ਸੈਣੀ ਉੱਤ ਸ਼ਿਸ਼ੀਨੀ ਸੈਣੀ ਜੋ ਕਿ ਬਸੰਤ ਨਗਰ ਲੋਹਾਰਾ ਲੁਧਿਆਣੇ ਦਾ ਰਹਿਣ ਵਾਲਾ ਉਸ ਤੋਂ ਲੈ ਕੇ ਆਉਂਦੇ ਸੀ ਇਸ ਤੀਸਰੇ ਦੋਸ਼ੀ ਨੂੰ ਵੀ ਨਾਮਜ਼ਦ ਕੀਤਾ ਤੇ ਇਸ ਨੂੰ ਵੀ ਅਰੈਸਟ ਕਰਕੇ ਅੱਜ ਕੋਰਟ ਵਿੱਚ ਪੇਸ਼ ਕਰਨ ਜਾ ਰਹੇ ਹਾਂ ਸੋ ਸਾਡੀ ਮਹਿੰਦੇ ਤਹਿਤ ਅਸੀਂ ਵਕਫਾ ਕੈਸ ਆਪਰੇਸ਼ਨ ਮਿਸ਼ਨ ਦੀ ਰਿਕਵਰੀ ਜੋ ਨਸ਼ੇ ਦੀ ਕਰਨ ਦੇ ਵਿੱਚ ਲੱਗੇ ਹੋਏ ਉਹਨਾਂ ਨੂੰ ਐਡਮਿਟ ਕਰਵਾਇਆ ਜਾ ਰਿਹਾ ਸੋ ਇਸ ਮਿਹਦੇ ਤਹਿਤ ਸਾਡੇ ਵੱਲੋਂ ਇਸ ਵੀ ਚਾਰਜ ਵੱਡੀ ਕਰ ਰਹੀ ਗਈ ਹੈ ਤੇ ਐਵੇਂ ਹੀ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਮਿਹਨ ਸਾਡੀ ਚੱਜੇ ਰਹੂਗੀ ਜੇ ਲੋਕ ਕਿਸੇ ਵੀ ਤਰੀਕੇ ਤੇ ਸਾਨੂੰ ਕੋ ਇਨਫੋਰਮੇਸ਼ਨ ਦੇਣਾ ਚਾਹੁੰਦੇ ਨੇ ਭਾਵੇਂ ਉਹ ਨਸ਼ਾ ਕਰਦੇ ਨੇ ਭਾਵੇਂ ਨਸ਼ਾ ਗੀਤਦੇ ਨੇ ਦੋਨੋਂ ਦੇ ਖਲਾਫ ਵਕਰੀਮਖਰੀ ਕਰਦਾ ਜਿਸ ਨੇ ਖਲਾਫ ਪੱਤਰ ਦਰਜਨ ਦਾ ਨੂੰ ਸੇਵਾਸਥਾਨ ਨੇ ਅਡਮਿਟ ਰਾਜਿਆ ਦਾ ਇਹ ਸਾਡੇ ਕੋਲ ਚਲਦੀ ਹੈ ਸੋ ਇਹ ਲੋਕ ਮਿਹਰ ਦੇ ਵਿੱਚ ਲੋਕੀਵਤੋਂ ਦਾ ਸਾਨੂੰ ਇਸ ਦੀ ਇਨਫੋਰਮੇਸ਼ਨ ਦੇ ਬਾਕੀ ਸਹੀ ਪੰਜਾਬ ਦੇ ਤੇ ਸਾਨੂੰ ਜਾਣਕਾਰੀ ਦੇ ਸਕਦੇ ਉਹਨਾਂ ਦਾ ਨਾਮ ਤੇ ਨੰਬਰ ਵੀ ਉਤਰ ਕੇ ਲਿਖੋ ਥੈਂਕ ਯੂ ਸਾਡੇ ਜਿਹੜੇ ਪੜੇਗੇ ਨੌਜੋਰੇ ਇਹਨਾਂ ਤੇ ਪਹਿਲੇ ਵੀ ਕੋਈ ਐਨਡੀਪੀ ਦੇ ਮੁਕੱਦਮੇ ਦਰਜ ਹੈ ਕਿ ਨਾ ਪਹਿਲੀ ਵਾਰ ਜਿਹੋ ਇਹ ਤਿੰਨੇ ਨੌਜਵਾਨ ਤੇ ਵੈਸੇ ਦਾ ਜੋ ਕੁਝ ਲੁਧਿਆਣਾ ਤੇ ਹਦੀ ਦੇ ਰਹੇ ਨੇ ਕੁਝ ਦਾਕਾਧਾਣੇ ਦੇ ਰਹੇ ਨੇ ਇਹਨਾਂ ਦਾ ਅਸੀਂ ਰਿਪੋਰਟ ਚੈੱਕ ਕਰਵਾ ਲੇ ਉਸ ਤੋਂ ਬਾਅਦ ਤੁਹਾਨੂੰ ਦੱਸ ਸਕਦੇ ਹਾਂ ਪਰ ਹੁਣ ਤਾਂ ਕੇ ਸਾਹਮਣੇ ਆਇਆ ਕਿ ਜਿਹੜਾ ਮਨਦੀਪ ਸਿੰਘ ਪੁੱਤਰ ਅਸ਼ੋਕ ਸਿੰਘ ਅਸ਼ੋਕਮਰ ਇਸ ਦੇ ਖਿਲਾਫ ਪਹਿਲਾਂ ਵੀ ਚੋਰੀ ਦਾ ਇੱਕ ਮਕਦਮਾ ਦਰਜ ਹੋ। ਸੋਪਾ ਵੀ ਸਾਰੇ ਅੰਦਰ ਕੋਡ ਚੱਕੀਦਾ ਜਾ ਰਿਹਾ ਤੇ ਉਸ ਦੇ ਮੁਤਾਬਕ ਗ੍ਰਿਫਤਾਰ ਕਰ ਲਿਆ ਅਮਲਸ਼ ਨੇ ਸਾਹਿਬ ਜੀ ਤੋਂ ਇਹ ਲੈ ਕੇ ਆ ਸੈਣੀ ਸਾਹਿਬ ਦਾ ਜਿਹੜਾ ਜਿਗ ਕਿ ਵੱਡੇ ਸਮਗਲ ਹੋ ਕੇ ਜਾਂ ਛੋਟਾ ਮੋਟਾ ਇਹ ਬਿਲਕੁਲ ਹੀ ਤੁਸੀਂ ਦੇਖੋ 50 ਗ੍ਰਾਮ ਦੀ ਰਿਕਵਰੀ ਹੋ ਗਈ ਹੈ ਕੋਈ ਬਹੁਤ ਛੋਟਾ ਮੋਟਾ ਤਾਂ ਕਹਿ ਨਹੀਂ ਸਕਦੇ ਜੀ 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 ਬਾਕੀ ਸਾਡੀ ਇਹਦੇ ਵਿੱਚ ਤਫਤੀਸ਼ ਬਿਲਕੁਲ ਜਾਰੀ ਹੈ ਅੱਜ ਅਸੀਂ ਇਹਨਾਂ ਨੂੰ ਕੋਰਟ ਸਪੀਸ਼ ਕਰਕੇ ਕਲੰਬਾਈ ਨਜ਼ਰ ਮਾਰਨ ਵੀ ਲੈਵਾਂਗੇ ਤਾਂ ਕਿ ਇਹਨਾਂ ਤੋਂ ਡਿਟੇਲਸ ਵਿੱਚ ਪੁੱਛੀ ਕੀਤੀ ਜਾਵੇ ਹੋਰ ਅਸੀਂ ਵੱਡੇ ਸਮਗਲਾਂ ਦਾ ਕੰਮ ਸੀ ਜਿਨ੍ਹਾਂ ਤੋਂ ਅੱਗੇ ਲੈ ਕੇ ਹਾਂ ਜੀ ਕਿਉਂਕਿ ਜੋ ਇਹ ਨਸ਼ਿਆਂ ਦੀ ਚੇਨ ਹੈ ਬੜੀ ਗੰਬੀ ਹੋਦੀ ਹੈ ਇਸੇ ਚ ਸੀ ਬੁਗਾਈ ਨੂੰ ਤਫਤੀਸ਼ ਕਰਨ ਤੇ ਸਾਨੂੰ ਪੂਰੀ ਉਮੀਦ ਹੈ ਸਵੇ ਚੋਰ ਬੰਦੇ ਵੀ ਗਏ ਆਰੈਸਟ ਹੋਣਗੇ ਤੇ ਹੋਰ ਰਿਕਵਰੀ ਵੀ ਕਾਫੀ ਹੋ ਸਕਦੀ ਹੈ ਮਾਨਯੋਗ ਐਸਐਸਪੀ ਲੁਧਿਆਣਾ ਦੇ ਆਤੀ ਸ਼੍ਰੀ ਡਾਕਟਰ ਅਨਕੁਲ ਗੁੱਤਾ ਜੀ ਉਹਨਾਂ ਦੀਆਂ ਹਦਾਇਤਾਂ ਦੇ ਮੁਤਾਬਕ ਚ ਪੰਜਾਬ ਸਰਕਾਰ ਵੱਲੋਂ ਇੱਕ ਵੱਡੇ ਲੈਵਲ ਦੀ ਨਸ਼ਿਆਂ ਦੇ ਖਿਲਾਫ ਮੁਹਿੰਮ ਚੱਲੀ ਗਈ ਹੈ ਇਸ ਮੁਹਿੰਮ ਦੇ ਤਹਿਤ ਸਬ ਡਿਵੀਜ਼ਨ ਦਾਖਾ ਦੇ ਥਾਣਾ ਜੋਧਾ ਵਿਖੇ ਐਸਐਚਓ ਸਾਹਿਬ ਤੇ ਉਹਨਾਂ ਦੀ ਟੀਮ ਵੱਲੋਂ ਬੜੀ ਮਿਹਨਤ ਦੇ ਨਾਲ ਨਸ਼ੇ ਨਿ ਕਲਾਬ ਦੀ ਸਾਡੀ ਕਾਰਵਾਈ ਦੇ ਤਹਿਤ ਜਤਿੰਦਰ ਸਿੰਘ ਪੁੱਤਰ ਹਰਜਿੰਦਰ ਸਿੰਘ ਜੋ ਕਿ ਸ਼ਿਮਲਾਪੁਰ ਵਿਖੇ ਰਹਿਣ ਵਾਲਾ ਮੰਦੀਪ ਸਿੰਘ ਪੁੱਤਰ ਅਸ਼ੋਕ ਸਿੰਘ ਜੋ ਕਿ ਦਾਕੇ ਪਿੰਡ ਦਾ ਰਹਿਣ ਵਾਲਾ ਇਹਨਾਂ ਦੋਨਾਂ ਦੇ ਖਿਲਾਫ ਬਚਤ ਦਰਜ ਕਰਕੇ ਮੈਂ ਲਗਭਗ 50 ਗ੍ਰਾਮ ਵਾਪਸੀ ਕੀਤੀ ਸੀ 50 ਗ੍ਰਾਮ ਹੈਰਨ ਦੀ ਰਿਕਵਰੀ ਦੇ ਗੁਣ ਨਾਲ ਹੋਈ ਸੀ ਇਸ ਤੋਂ ਲਾਭ ਇਹਨਾਂ ਨੂੰ ਜੋ ਮੁੱਠ ਸੰਗ੍ਰਹਿ ਅੰਦ ਕੀਤਾ ਸੀਗਾ ਇਹਨਾਂ ਦੀ ਅਗਲੇ ਦੀ ਪੁਛਕਿਸਤੇ ਜੋ ਇਹਨੇ ਦੱਸਿਆ ਕਿ ਇਹ ਨਸ਼ਾ ਪਿੱਛੋਂ ਸ਼ੁਭਮ ਸੈਣੀ ਪੁੱਤਰ ਸੁਸ਼ੀਲ ਸੈਣੀ ਜੋ ਕਿ ਬਸੰਤ ਨਗਰ ਲੋਹਾਰਾ ਲੁਧਿਆਣੇ ਦਾ ਰਹਿਣ ਵਾਲਾ ਉਸ ਤੋਂ ਲੈ ਕੇ ਹੁੰਦੇ ਸੀ ਇਸ ਤੀਸਰੇ ਦੋਸ਼ੀ ਨੂੰ ਵੀ ਨਾਮਜ਼ਦ ਕੀਤਾ ਤੇ ਇਸ ਨੂੰ ਵੀ ਅਰੈਸਟ ਕਰਕੇ ਅੱਜ ਕੋਰਟ ਵਿੱਚ ਪੇਸ਼ ਕਰਨ ਜਾ ਰਹੇ ਹਾਂ ਸੋ ਸਾਡੀ ਮਹਿੰਦੇ ਤਹਿਤ ਅਸੀਂ ਵਕਫਾ ਕੈਸੋ ਆਪਰੇਸ਼ਨਸ ਨੂੰ ਮਿਸ਼ਨ ਦੀ ਰਿਕਵਰੀ ਜੋ ਨਸ਼ੇ ਦੀ ਕਰਨ ਦੇ ਵਿੱਚ ਲੱਗੇ ਹੋਏ ਉਹਨਾਂ ਨੂੰ ਐਡਮਿਟ ਕਰਵਾਇਆ ਜਾ ਰਿਹਾ ਸੋ ਇਸ ਮਿਹਦੇ ਤਹਿਤ ਸਾਡੇ ਵੱਲੋਂ ਇਸ ਵੀ ਚਾਰਜ ਵੱਡੀ ਕਰਵੀਂ ਕੀਤੀ ਗਈ ਹੈ ਤੇ ਉਹੀ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਮਿਹਨ ਸਾਡੀ ਚੱਜੇ ਰੂਗੀ ਜੇ ਲੋਕ ਕਿਸੇ ਵੀ ਤਰੀਕੇ ਤੇ ਸਾਨੂੰ ਕੋ ਇਨਫੋਰਮੇਸ਼ਨ ਦੇਣਾ ਚਾਹੁੰਦੇ ਨੇ ਭਾਵੇਂ ਉਹ ਨਸ਼ਾ ਕਰਦੇ ਨੇ ਭਾਵੇਂ ਨਸ਼ਾ ਗੀਤਦੇ ਨੇ ਦੋਨੋਂ ਦੇ ਖਲਾਫ ਵਕਰੀਮਖਰੀ ਕਰਦਾ ਜਿਸ ਨੇ ਖਲਾਫ ਪੱਤਰ ਦਰਜਨ ਦਾ ਨੂੰ ਸੇਵਾਸਥਾਨ ਨੇ ਅਡਮਿਟ ਰਾਜਿਆ ਦਾ ਇਹ ਸਾਡੇ ਕੋਲ ਚਲਦੀ ਹੈ ਸੋ ਇਹ ਲੋਕ ਮਿਹਰ ਦੇ ਵਿੱਚ ਲੋਕੀਵਤੋਂ ਦਾ ਸਾਨੂੰ ਇਸ ਦੀ ਇਨਫੋਰਮੇਸ਼ਨ ਦੇ ਬਾਕੀ ਸਹੀ ਪੰਜਾਬ ਦੇ ਤੇ ਸਾਨੂੰ ਜਾਣਕਾਰੀ ਦੇ ਸਕਦੇ ਉਹਨਾਂ ਦਾ ਨਾਮ ਤੇ ਨੰਬਰ ਵੀ ਉਤਰ ਕੇ ਲਿਖੋ ਥੈਂਕ ਯੂ ਸਾਡੇ ਜਿਹੜੇ ਪੜੇਗੇ ਨੌਜੋਰੇ ਇਹਨਾਂ ਤੇ ਪਹਿਲੇ ਵੀ ਕੋਈ ਐਮਡੀ ਦੇ ਮੁਕੱਦਮੇ ਦਰਜ ਹੈ ਕਿ ਨਾ ਪਹਿਲੀ ਵਾਰ ਜਿਹੋ ਇਹ ਤਿੰਨੇ ਨੌਜਵਾਨ ਤੇ ਵੈਸੇ ਦਾ ਜੋ ਕੁਝ ਲੁਧਿਆਣਾ ਤੇ ਹਦੀ ਦੇ ਰਹੇ ਨੇ ਕੁਝ ਦਾਕਾਧਾਣੇ ਦੇ ਰਹੇ ਨੇ ਇਹਨਾਂ ਦਾ ਅਸੀਂ ਰਿਪੋਰਟ ਚੈੱਕ ਕਰਵਾ ਲਏ ਉਸ ਤੋਂ ਬਾਅਦ ਤੁਹਾਨੂੰ ਦੱਸ ਸਕਦੇ ਹਾਂ ਪਰ ਹੁਣ ਤਾਂ ਕੇ ਸਾਹਮਣੇ ਆਇਆ ਕਿ ਜਿਹੜਾ ਮਨਦੀਪ ਸਿੰਘ ਪੁੱਤਰ ਅਸ਼ੋਕ ਸਿੰਘ ਅਸ਼ੋਕਮਰ ਇਸ ਦੇ ਖਿਲਾਫ ਪਹਿਲਾਂ ਵੀ ਚੋਰੀ ਦਾ ਇੱਕ ਮਕਦਮਾ ਦਰਜ ਹੋ। ਸੋਪਾ ਵੀ ਸਾਰੇ ਅੰਦਰ ਕੋਡ ਚੱਕੀਦਾ ਜਾ ਰਿਹਾ ਤੇ ਉਸ ਦੇ ਮੁਤਾਬਕ ਗ੍ਰਿਫਤਾਰ ਕਰ ਲਿਆ ਅਮਲਸ਼ ਨੇ ਸਾਹਿਬ ਜੀ ਤੋਂ ਇਹ ਲੈ ਕੇ ਆ ਸੈਣੀ ਸਾਹਿਬ ਦਾ ਜਿਹੜਾ ਜਿਗਰ ਕੀਤਾ ਕਿ ਵੱਡੇ ਸਮਗਲ ਹੋ ਕੇ ਜਾਂ ਛੋਟਾ ਮੋਟਾ ਇਹ ਬਿਲਕੁਲ ਹੀ ਤੁਸੀਂ ਦੇਖੋ 50 ਗ੍ਰਾਮ ਦੀ ਰਿਕਵਰੀ ਹੋਈ ਹੈ ਕੋਈ ਬਹੁਤ ਛੋਟਾ ਮੋਟਾ ਤਾਂ ਕਹਿ ਨਹੀਂ ਸਕਦੇ ਜੀ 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 ਬਾਕੀ ਸਾਡੀ ਇਹਦੇ ਵਿੱਚ ਤਫਤੀਸ਼ ਬਿਲਕੁਲ ਜਾਰੀ ਹੈ ਅੱਜ ਅਸੀਂ ਇਹਨਾਂ ਨੂੰ ਕੋਰਟ ਸਪੀਸ਼ ਕਰਕੇ ਕੁਲੰਬਾਈ ਨਜ਼ਰ ਮਾਰਨ ਵੀ ਲੈਵਾਂਗੇ ਤਾਂ ਕਿ ਇਹਨਾਂ ਤੋਂ ਡਿਟੇਲਸ ਵਿੱਚ ਪੁੱਛੀ ਕੀਤੀ ਜਾਵੇ ਹੋਰ ਅਸੀਂ ਵੱਡੇ ਸਮਗਲਾਂ ਦਾ ਕੰਮ ਸੀ ਜਿਨ੍ਹਾਂ ਤੋਂ ਅੱਗੇ ਲੈ ਕੇ ਹੁੰਦੇ ਕਿਉਂਕਿ ਜੋ ਇਹ ਨਸ਼ਿਆਂ ਦੀ ਚੇਨ ਹੈ ਬੜੀ ਗੰਬੀ ਹੁੰਦੀ ਹੈ ਇਸੇ ਚਸੀਂ ਇਹਨੂੰ ਘਾਇਨ ਤਫਤੀਸ਼ ਕਰਨ ਤੇ ਸਾਨੂੰ ਪੂਰੀ ਉਮੀਦ ਹੈ ਅਸੀਂ 4 ਬੰਦੇ ਵੀ ਕਈ ਅਰੈਸਟ ਹੋਣਗੇ ਤੇ ਹੋਰ ਰਿਕਵਰੀ ਵੀ ਕਾਫੀ ਹੋ ਸਕਦੀ